ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਮਾਤਾ ਦੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ। ਭਾਈ ਇੰਨਾ ਪੱਕਾ ਹੱਲ ਹੈ ਇਸ ਦੇ ਕੋਲੇ, ਕਿਉਂਕਿ ਇਹਦੇ ਕੋਲ ਜਿਹੜੀ ਇੱਕ ਜਨਾਨੀ ਆਈ ਆ ਜਿਹਦੇ ਪਿਆਜੀ ਰੰਗ ਦਾ ਜਿਹੜਾ ਸ਼ਾਲ ਲਿਆ ਹੋਇਆ, ਤਾਂ ਇਸ ਦੇ ਪਰਿਵਾਰ ਵਾਲੇ ਇਸ ਨੂੰ ਇੱਥੇ ਲੈ ਕੇ ਆਏ ਨੇ। ਤਾਂ ਮਾਤਾ ਨੇ ਜਿਹੜਾ ਕਿ ਕਿਹਾ ਕਿ ਇਸ ਦੀ ਜਿਹੜੀ ਇਹਦੇ ਅੰਦਰ ਚੀਜ਼ ਵੜੀ ਹੋਈ ਆ, ਉਹ ਬਹੁਤ ਪੁਰਾਣੀ ਆ, ਬਹੁਤ ਸਾਲਾਂ ਤੋਂ ਜਿਹੜਾ ਕਿ ਇਸ ਨੂੰ ਝੰਜੋੜਿਆ ਹੋਇਆ, ਅੰਦਰੋਂ ਅੰਦਰੋਂ ਇਹਨੂੰ ਖੋਖਲਾ ਵੀ ਕਰ ਦਿੱਤਾ। ਦੇਖੋ ਮਾਤਾ ਕਿੰਨੀ ਜਾਣੀ ਜਾਣ ਆ। ਪਹਿਲਾਂ ਤਾਂ ਸਾਰਾ ਐਡਰੈਸ ਘਰਦਿਆਂ ਤੋਂ ਲੈ ਲੈਂਦੀ ਹੈ, ਪੁੱਛ ਲੈਂਦੀ ਹੈ ਇਹਨੂੰ ਕੀ ਤਕਲੀਫ ਹੈ। ਉਸ ਤੋਂ ਬਾਅਦ ਉਹਦੇ ਪਰਿਵਾਰਕ ਮੈਂਬਰ ਦੱਸਦੇ ਨੇ ਅਸੀਂ ਕਿੱਥੋਂ ਆਏ ਆ, ਕਿਵੇਂ ਆਏ ਆ, ਤੇ ਉਸ ਤੋਂ ਬਾਅਦ ਫਿਰ ਉਹ ਦੱਸਦੇ ਨੇ ਕਿ ਵੀਹ ਸਾਲ ਹੋ ਗਏ ਸਾਨੂੰ ਇਸ ਦਾ ਇਲਾਜ ਕਰਾਉਂਦੇ ਨੇ, ਅਸੀਂ ਹੋਰ ਵੀ ਕਈ ਥਾਵਾਂ ਤੇ ਜਾ ਕੇ ਆਏ ਆ ਪਰ ਇਸ ਦਾ ਇਲਾਜ ਨਹੀਂ ਹੋਇਆ। ਤਾਂ ਫਿਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਜਨਾਨੀ ਜਿਹੜੀ ਕਿ ਮਾਤਾ ਬਣੀ ਹੋਈ ਹੈ, ਚਿਮਟਾ ਲੈ ਕੇ ਖੜੀ ਹੁੰਦੀ ਹੈ, ਤਾਂ ਉਸ ਨੂੰ ਪੁੱਛਦੀ ਆ ਕਿ ਇਹ ਤਾਂ ਬਹੁਤ ਸਾਲਾਂ ਤੋਂ ਇਹਨੂੰ ਘੇਰਿਆ ਹੋਇਆ, ਇਹਦੇ ਸਰੀਰ ਅੰਦਰੋਂ ਐਦਾਂ ਹੋ ਗਿਆ। ਤਾਂ ਫਿਰ ਉਹ ਚਿਮਟਾ ਘੁਮਾ ਕੇ ਪੁੱਛਦੀ ਆ, ਤੂੰ ਦੱਸ ਕੌਣ ਆ? ਕਹਿਣ ਦਾ ਭਾਵ ਆ ਵੀ ਵੀਹ ਸਾਲ ਪੁਰਾਣੀ ਚੀਜ਼ ਦਾ ਦੇਖੋ ਕਿਵੇਂ ਚਿਮਟੇ ਦੇ ਨਾਲ ਇਹ ਮਾਤਾ ਹੱਲ ਕਰਦੀ ਹੈ। ਤੁਸੀਂ ਸਿੱਧੀਆਂ ਪਹਿਲਾਂ ਗੱਲਾਂ ਸੁਣੋ।
एक बार चलो।
माँ मैंने बकस दे, मैं बहुत परेशान हूँ माँ, ठीक है।
रूप बदल बदल का है यो।
ਹਾਂ, ਦੱਸ।
माँ मुझे माफ कर दे।
ਤੂੰ ਮੈਨੂੰ ਪਿਆਰ ਨਾਲ ਇਹ ਦੱਸ ਦੇ, ਪਿਆਰ ਨਾਲ ਦੱਸ ਦੇ ਕਿ ਕਿੱਥੋਂ ਆਇਆ ਹੈ? ਪੁੱਛ ਬਈ ਇਹਨੂੰ।
माँ मैं झज्जर से आया हूँ माँ।
ਅੱਛਾ।
ये वहाँ गई थी, मेरे को अच्छी लगी, मैं वहीं से।
ਹਾਂਜੀ, ਫਿਰ ਤੁਹਾਡਾ ਅਜਿਹੇ ਪਖੰਡੀਆਂ ਬਾਰੇ ਕੀ ਕਹਿਣਾ ਜਿਹੜੇ ਦੇਖਦੇ ਸਾਰੇ ਕਹਿ ਦਿੰਦੇ ਨੇ। ਪਹਿਲਾਂ ਤਾਂ ਬੰਦੇ ਤੋਂ ਸਾਰਾ ਉਹਨਾਂ ਦੇ ਮੂੰਹੋਂ ਪੁੱਛ ਲੈਂਦੇ ਨੇ ਕੀ ਤਕਲੀਫ ਆ, ਕਿੱਥੋਂ ਆਏ ਹੋ, ਕੀ ਨਾਮ ਆ, ਕੀ ਪਤਾ ਆ, ਕਿੱਥੇ ਕਿੱਥੇ ਜਾ ਕੇ ਆਏ ਹੋ, ਕਿੱਥੇ ਤੁਹਾਡਾ ਇਲਾਜ ਨਹੀਂ ਹੋਇਆ, ਤੇ ਫਿਰ ਹੁਣ ਸਾਡੇ ਡੇਰੇ 'ਚ ਕਿਹਨੇ ਤੁਹਾਨੂੰ ਦੱਸ ਪਾਈ ਹੈ। ਤਾਂ ਐਵੇਂ ਫਿਰ ਇੰਨਾ ਤੁਹਾਡੇ ਤੋਂ ਗੱਲਾਂ ਪੁੱਛ ਕੇ ਤੁਹਾਨੂੰ ਦੱਸੀ ਜਾਂਦੇ ਨੇ ਵੀ ਹਾਂ ਭਾਈ ਇਹਨੂੰ ਭੂਤ ਚਿੰਬੜੀ ਹੋਈ ਆ, ਵੀਹ ਸਾਲਾਂ ਤੋਂ ਪੁਰਾਣੀ ਆ, ਇਹਦਾ ਹੁਣ ਇਲਾਜ ਅਸੀਂ ਕਰਾਂਗੇ, ਇਹਨੂੰ ਜਿਹੜਾ ਕਿ ਅੰਦਰੋਂ ਖੋਖਲਾ ਕਰ ਦਿੱਤਾ ਗਿਆ। ਤਾਂ ਅਜਿਹੀਆਂ ਜਿਹੜੀਆਂ ਕਿ ਗੱਲਾਂ ਇਹਨਾਂ ਪਖੰਡੀਆਂ ਦੇ ਕੋਲੋਂ ਕੀਤੀਆਂ ਜਾਂਦੀਆਂ ਨੇ, ਪਰ ਇਹ ਅੰਧ ਵਿਸ਼ਵਾਸ ਆ। ਲੋਕ ਇਸ ਚੀਜ਼ ਤੋਂ ਕਦੋਂ ਨਿਕਲਣਗੇ ਇਹ ਤਾਂ ਹੁਣ ਕਹਿਣਾ ਮੁਸ਼ਕਿਲ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅੰਧ ਵਿਸ਼ਵਾਸ ਵਧਦਾ ਜਾ ਰਿਹਾ ਹੈ, ਇਸ ਨੂੰ ਰੋਕਣਾ ਲੱਗਦਾ ਹੈ ਵੀ ਬਹੁਤ ਹੀ ਔਖਾ ਕੰਮ ਹੈ, ਕਿਉਂਕਿ ਚੱਪੇ ਚੱਪੇ ਤੇ ਪਖੰਡੀਆਂ ਦੇ ਵੱਲੋਂ ਡੇਰੇ ਖੋਲੇ ਗਏ ਨੇ। Bureau report, Chankata news.